ਮੈਂ Amandeep Singh Lovely, member parliament Ravneet Singh Bittu, ਜਿਨ੍ਹਾਂ ਨੂੰ ਨਾਭਾ ਦੀ ਜ਼ਿਲ੍ਹਾ ਜੇਲ੍ਹ ਵਿੱਚ ਰਾਤ ਹੈ ਜਿਹੜਾ ਨਜ਼ਰਬੰਦ ਕੀਤਾ ਗਿਆ ਸੀ। ਉਹਨਾਂ ਦੇ ਨਾਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਨਾਲ ਸੀ ਅਤੇ ਜੋ ਹੋਰ ਕਾਂਗਰਸੀ ਵਿਅਕਤੀ ਉਹਨਾਂ ਨਾਲ ਨਜ਼ਰਬੰਦ ਕੀਤੇ ਗਏ ਸੀ। ਅੱਜ ਉਹਨਾਂ ਨੂੰ ਲੁਧਿਆਣਾ ਅਦਾਲਤ ਵੱਲੋਂ ਜ਼ਮਾਨਤ ਹੈ ਜਿਹੜੀ ਦਿੱਤੀ ਗਈ ਆ। ਜੇਲ੍ਹ ਵਿੱਚੋਂ ਬਾਹਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕੀ ਕਾਰਨ ਰਿਹਾ ਉਹਨਾਂ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ।
ਬਿੱਟੂ ਜੀ, ਫਸਟ ਰਿਐਕਸ਼ਨ ਕੀ ਆ ਜੀ, ਤੁਸੀਂ ਜੇਲ੍ਹ ਚੋਂ ਬਾਹਰ ਆਏ ਹੋ ਜੀ?
ਆਜੋ ਇੱਕ ਮਿੰਟ।
ਹਾਂਜੀ ਹਾਂਜੀ।
ਆਸ਼ੂ ਜੀ, ਆਸ਼ੂ ਜੀ, ਆਜੋ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਹੋ ਜਾਓ ਬਈ।
थोड़ा पीछे से गेट खोलने दो भाई साहब।
ਹਾਂ, ਆਰਾਮ ਨਾਲ ਜੀ।
ਬਿੱਟੂ ਜੀ, ਫਸਟ ਰਿਐਕਸ਼ਨ ਕੀ ਆ ਜੀ?
ਸੰਜੇ।
ਜਾ ਰਾਹੁਲ, ਕਿਉਂ ਰਾਹੁਲ?
ਉੱਪਰ ਲਾ ਨਿੱਪਲ ਭਾਈ।
ਸਰ, ਫਸਟ ਰਿਐਕਸ਼ਨ ਕੀ ਹੈ, ਜੇਲ੍ਹ ਤੋਂ ਬਾਹਰ ਆਏ ਹੋ?
ਦੇਖੋ, ਪਹਿਲਾਂ ਤਾਂ ਅਸੀਂ ਸਾਰਾ ਕੋਈ ਨੀ, ਆਰਾਮ ਨਾਲ, ਆਰਾਮ ਨਾਲ, ਕਿਉਂਕਿ ਸਾਰਿਆਂ ਦੀ ਸਾਰੇ ਚਾਰੋਂ ਕੋਈ ਨਹੀਂ, ਕੋਈ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਪਿੱਛੇ, ਆਰਾਮ ਨਾਲ ਪਿੱਛੇ।
ਜੀ, ਉੱਤਲੇ ਪਾਸੇ ਨੂੰ ਲਾ ਲਾ ਭਾਈ।
ਅਸੀਂ ਕੋਈ ਕਾਹਲੀ ਨਹੀਂ ਗੀ। ਆ ਥੋੜਾ ਸੰਜੇ ਜੀ ਨੂੰ ਵੀ ਕਵਰ ਕਰ ਲਿਓ ਸਾਰੇ।
कवर हो जाएंगे सारे।
ਲੰਮੀ ਭਾਜੀ, ਉੱਪਰ ਨੂੰ ਕਰਕੇ ਲਾ।
ਫਸਟ ਰਿਐਕਸ਼ਨ ਕੀ ਹੈ ਜੀ, ਜੇਲ੍ਹ ਤੋਂ ਇੱਕ ਦਿਨ ਬਾਹਰ ਲਾ ਕੇ ਆਏ ਹੋ?
ਦੇਖੋ, ਪਹਿਲੀ ਗੱਲ ਸਾਡਾ, ਕਿਉਂਕਿ ਅਸੀਂ ਤਾਂ ਪਰਿਵਾਰ ਪਰਿਵਾਰ ਖਾਤਰ ਅੰਦਰ ਗਿਆ ਸੀ, ਸਾਰਾ ਪਰਿਵਾਰ। ਇੱਧਰ ਆਸ਼ੂ ਜੀ, ਲੋਕਾਂ ਖਾਤਰ ਕੋਈ ਪਹਿਲੀ ਜੇਲ੍ਹ ਨਹੀਂ। ਇੱਧਰ ਸੰਜੇ ਤਲਵਾਰ ਜੀ ਖੜੇ ਆ, ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ। ਇੱਧਰ ਸਾਡੇ ਸੀਨੀਅਰ ਡਿਪਟੀ ਮੇਅਰ ਰਹੇ ਆ, ਇਹ ਆਪ ਮਲਹੋਤਰਾ ਸਾਹਿਬ ਖੜੇ ਆ। ਤੇ ਸਾਡੇ ਲਈ ਜੇਲ੍ਹਾਂ, ਇਹ ਤਾਂ ਗੱਲ ਇਹ ਆ ਵੀ ਕਭੀ ਬਾਬੂ ਰੇਲ ਮੇ ਕਭੀ ਜੇਲ੍ਹ ਮੇ। ਇਸ ਕਰਕੇ ਇਹ ਕੋਈ ਵੱਡੀਆਂ ਗੱਲਾਂ ਨਹੀਂ ਲੋਕਾਂ ਦੇ ਲਈ, ਕਿਉਂਕਿ ਲੋਕਾਂ ਦੀ ਆਵਾਜ਼ ਉਠਾਈ ਆ। ਜਿਹੜੇ ਕਾਲੇ ਅੰਗਰੇਜ਼ ਆਏ ਹੋਏ ਆ, ਕਾਲੇ ਗੋਰੇ ਨੇ ਜਿਹੜੇ, ਇਹ ਭਜਾਉਣੇ ਆ ਕਿ ਨਹੀਂ ਭਜਾਉਣੇ, ਇਹਨਾਂ ਖਾਤਰ ਜੇਲ੍ਹਾਂ ਕੱਟਣੀਆਂ ਹੀ ਪੈਂਦੀਆਂ ਏ। ਤੇ ਇਸ ਕਰਕੇ ਇਹ ਤਿਆਰ ਰਹਿਣ। ਇਹ ਹਰ ਹਰ ਇੱਕ ਇੱਕ ਕਾਂਗਰਸੀ ਉਹ ਜੇਲ੍ਹ ਜਾਣ ਨੂੰ ਕੱਲ੍ਹ ਹਜ਼ਾਰਾਂ ਆਏ ਸੀ, ਫਿਰ ਇਹਨਾਂ ਦੀ ਹਿੰਮਤ ਨਹੀਂ ਪਈ ਵੀ ਕਿਸੇ ਨੂੰ ਇਹ ਜੇਲ੍ਹ ਲਿਜਾ ਸਕਣ ਚਾਰਾਂ ਤੋਂ ਸਿਵਾਏ। ਤੇ ਸਾਰੇ ਤਿਆਰ ਬੈਠੇ ਆ। ਅੱਜ ਲੁਧਿਆਣੇ ਦੇਖਿਓ ਜਾ ਕੇ, ਅਗਲੀ ਰਣਨੀਤੀ ਬਣੇਗੀ, ਅਗਲਾ ਸੰਘਰਸ਼ ਜਾਰੀ ਰਹੂਗਾ। ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ, ਮੈਂ ਫਲਾਨੇ ਤੇ ਕੇਸ ਖੋਲ੍ਹ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਤੋਂ ਕਹਿੰਦੇ ਉਹ ਕ- ਅ, ਕਰਜ਼ਾ ਚੜਾ ਕੇ ਗਈ ਆ ਸਾਡੇ ਹੈ- ਅਸੀਂ ਕਰਜ਼ਾ ਉਤਾਰ ਰਹੇ ਹਾਂ ਜਿਹੜਾ ਅ, ਸੈਸ਼ਨ ਵੱਲੋਂ।
ਓ ਯਾਰ ਦੇਖੋ, ਇਹ ਇਹ ਪਠਾਨ ਪਤਾ ਨਹੀਂ ਕਿਸ ਤਰ੍ਹਾਂ ਦਾ ਪਠਾਨ ਆ। ਪਠਾਨ ਤਾਂ ਇਹ ਕੋਈ ਪਤਾ ਨਹੀਂ ਕਿਸ, ਇਹ ਕਿਸੇ ਹੋਰ ਕਿਸੇ ਮਾੜੇ ਮੁਗਲ ਉਹ 'ਚੋਂ ਹੋਊਗਾ, ਪਰ ਪਠਾਨ ਨਹੀਂ ਹੋ ਸਕਦਾ ਇਹ। ਇਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਇਹ ਤਿੰਨ ਚਾਰ ਬਹੁਤ ਚਾਮਲੇ ਹੋਏ ਆ, ਉਹ 'ਚੋਂ ਇੱਕ ਇਹ ਵੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹਨਾਂ ਦਾ ਕੱਦ ਨਹੀਂ ਗਾ, ਪਰ ਇਹ ਯਾਦ ਰੱਖਿਓ ਮੇਰੀ ਗੱਲ, ਅੱਜ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਇਹ ਮੰਤਰੀਆਂ ਨੇ ਜਿੰਨਾ ਇਹਨਾਂ ਨੇ ਸਾਰੇ ਸਾਈਨ ਕਰਾ ਕਰਕੇ ਸਭ ਕੁਝ ਦਿੱਲੀ ਫੜਾਏ ਹੋਏ ਆਪਣੇ, ਤੇ ਉੱਥੋਂ ਜਿੰਨੀ ਲੁੱਟ ਇਹਨਾਂ ਦੇ ਮਹਿਕਮਿਆਂ 'ਚ ਹੋ ਰਹੀ ਹੈ, ਤਿੰਨ ਚਾਰ ਜਮਾਂ ਪੱਪੇਟ ਮੰਤਰੀ ਰੱਖੇ ਹੋਏ ਆ ਜਿਹੜੇ ਜੇਬ 'ਚ ਪਾਏ ਹੋਏ ਆ। ਤੇ ਤੁਸੀਂ ਇਹਨਾਂ ਦਾ ਹਾਲ ਦੇਖਿਓ ਵੀ ਸਕੈਂਡਲ ਕਿੱਡੇ ਕਿੱਡੇ ਨਿਕਲਣਗੇ। ਖਾਸ ਤੌਰ ਤੇ ਆ ਪਠਾਨ ਮਾਜਰੇ ਦੀ ਗੱਲ ਕਰ ਲਓ, ਹੋਰਾਂ ਦੀ ਗੱਲ ਕਰ ਲਓ। ਹੁਣ ਇਹ ਮੀਡੀਆ 'ਚ ਜਿਹੜਾ ਮੀਡੀਆ ਵਾਲਾ ਕੋਈ ਗੱਲ ਦਿਖਾ ਦੇਵੇ ਇਹਨਾਂ ਦੇ ਉਲਟ, ਇਹਨਾਂ ਤੋਂ ਸਹਿਣ ਨਹੀਂ ਹੁੰਦੀ। ਇਹ ਕਹਿੰਦੇ ਆ ਉਹ ਭਾਈ ਇੱਕ ਦੋ ਚੈਨਲ ਤੁਸੀਂ ਖਰੀਦ ਸਕਦੇ ਹੋ, ਚੈਨਲਾਂ ਦੇ ਮਾਲਕ ਖਰੀਦ ਸਕਦੇ ਹੋ, ਪਰ ਪੱਤਰਕਾਰ ਨੂੰ ਕਿਵੇਂ ਖਰੀਦੋਗੇ? ਪੱਤਰਕਾਰ ਜਿਹੜੇ ਨੇ ਉਹ ਪੰਜਾਬ ਦੇ ਨੇ, ਪੰਜਾਬ ਦਾ ਦਰਦ ਜਾਣਦੇ ਆ। ਤੁਸੀਂ ਪੱਤਰਕਾਰ ਤੇ ਪੱਤਰਕਾਰੀ ਤਾਂ ਨਹੀਂ ਖਰੀਦ ਸਕਦੇ। ਚੈਨਲਾਂ ਨੂੰ ਜ਼ਰੂਰ ਤੁਸੀਂ ਕਿਸੇ ਨੂੰ ਐਡਾਂ ਦੇ ਸਕਦੇ ਹੋ, ਕੁਛ ਹੋਰ ਦੇ ਸਕਦੇ ਹੋ, ਪਰ ਪੱਤਰਕਾਰਾਂ ਨੂੰ ਨਹੀਂ ਤੁਸੀਂ ਖਰੀਦ ਸਕੋਗੇ।
ਜਿੰਨੀਆਂ ਵੀ ਕਾਂਗਰਸੀ ਆਗੂਆਂ ਤੇ ਕਾਰਵਾਈਆਂ ਕੀਤੀਆਂ ਨੇ ਵਿਜੀਲੈਂਸ ਦੇ ਥਰੂ, ਕਿੰਨੀਆਂ ਕੁ ਜਾਇਜ਼ ਮੰਨਦੇ ਹੋ ਉਹਨਾਂ ਨੂੰ?
ਆ ਨਾਲ ਹੀ ਆ ਸਾਧੂ ਸਿੰਘ ਧਰਮਸੋਤ ਜੀ ਆ ਨਾਲ ਅੰਦਰ ਹੀ ਬੈਠੇ ਆ। ਕੀ ਸੀ ਉਹਨਾਂ ਨੇ ਕੀਤਾ, ਕੀ ਉਹਨਾਂ ਤੇ ਸਾਬਤ ਹੋਇਆ ਅੱਜ ਤੱਕ? ਇਸੇ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਸਾਡੇ ਨਾਲ ਖੜੇ, ਅੱਜ ਸੱਤ ਮਹੀਨੇ ਹੋ ਗਏ ਜੇਲ੍ਹਾਂ ਨੂੰ, ਜੇਲ੍ਹ ਸੱਤ ਮਹੀਨੇ ਕੱਟਿਆ, ਅੱਜ ਫੇਰ ਆ ਗਏ। ਐਂ ਐਂ ਕਿਤੇ ਕੋਈ ਡਰ ਜਾਂਦਾ ਏ? ਐਂ ਕਿਤੇ ਕੋਈ ਹਟ ਜੂਗਾ ਪਿੱਛੇ? ਇਸੇ ਤਰੀਕੇ ਨਾਲ ਸੋਨੀ ਜੀ ਅੰਦਰ ਕੀਤੇ, ਇਸੇ ਤਰੀਕੇ ਨਾਲ ਸ਼ਾਮ ਸੁੰਦਰ ਅਰੋੜਾ ਜੀ ਕੀਤੇ। ਇਸ ਇਹ ਇਹ ਤਾਂ ਟੋਟਲ ਕਿਸੇ ਦੇ ਕਿਸੇ ਦੇ ਵਿਰੁੱਧ ਕੋਈ ਸਾਬਤ ਤਾਂ ਹੋਇਆ, ਮੈਂ ਮੈਂ ਆਪ ਮੰਨ ਲੈਂਦਾ। ਇੱਥੇ ਹੀ ਖਹਿਰਾ ਸਾਹਿਬ ਆ ਸਾਡੇ ਵੀ, ਅਸੀਂ ਵੀ ਬਈ ਅਸੀਂ ਤਾਂ ਅੰਦਰ ਆ ਗਏ ਆ, ਪਰ ਜੋ ਪਤਾ ਲੱਗਿਆ ਵੀ ਬਿਲਕੁਲ ਪੀਪਾ ਦਾਣਿਆਂ ਦਾ ਖਾਲੀ ਪਿਆ ਏ, ਖੜਕ ਰਿਹਾ, ਡਮਰੂ ਵਾਂਗੂ ਖੜਕ ਰਿਹਾ ਇਹਨਾਂ ਦਾ ਬਜਟ। ਕਿਉਂਕਿ ਯਾਰ ਕਿਸੇ ਨੂੰ ਪਤਾ ਤਾਂ ਹੋਵੇ, ਇਹਨਾਂ ਨੂੰ ਤਾਂ ਬਜਟ ਦੇ ਸਪੈਲਿੰਗ ਨਹੀਂ ਆਉਂਦੇ, ਇਹ ਗੱਲਾਂ ਬਜਟ ਬਣਾਉਣ ਜੋਗੇ ਨੇ ਇਹ।
ਇੱਕ ਜੀ ਇੱਕ ਜਿਹੜਾ ਡਰੱਗਸ ਦਾ ਮਾਮਲਾ, Punjab Haryana ਹਾਈ ਕੋਰਟ ਨੇ ਕਿਹਾਗਾ ਵੀ ਜਿਹੜਾ ਹੈਗਾ ਤੁਸੀਂ ਹਿਮਾਚਲ ਤੋਂ ਉੱਤਰ ਹੀ ਲਓ, ਪੰਜਾਬ ਪੁਲਿਸ ਨੂੰ ਡੀਜੀਪੀ ਨੂੰ ਕਿਹਾ ਵੀ ਤੁਸੀਂ ਕਲਾਸਾਂ ਲਓ, ਪੰਦਰਾਂ ਦਿਨ ਦੇ ਵਿੱਚ ਜਵਾਬ ਮੰਗਿਆ, ਜਿਹੜਾ ਤੁਸੀਂ ਕੰਟਰੋਲ ਨਹੀਂ ਹੋਇਆ ਤੁਹਾਡੇ ਤੋਂ।
ਦੇਖੋ, ਮੈਂ ਕੋਰਟ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ, ਪਰ ਪੰਜਾਬ ਪੁਲਿਸ ਸਾਡੀ ਬੜੀ ਬਹਾਦਰ ਪੁਲਿਸ ਆ। ਗੱਲ ਤਾਂ ਚਲਾਉਣ ਵਾਲਿਆਂ ਦੀ ਆ, ਉਹ ਠੱਗ ਚੋਰ ਰਲੇ ਹੋਏ ਆ, ਉਹ ਇਹ ਕੰਮ ਕਰ ਰਹੇ ਆ, ਜਿਹੜੇ ਆਕਾ ਬਣੇ ਹੋਏ ਨੇ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਆ। ਕੋਰਟ ਨੂੰ ਵੀ ਉਹਨਾਂ ਵੱਲ ਨੂੰ ਦੇਖਣਾ ਚਾਹੀਦਾ ਜਿਹੜੇ ਇਹਨਾਂ ਨੂੰ ਆਰਡਰ ਕਰਦੇ ਆ, ਜਿਹੜੇ ਇਹਨਾਂ ਨੂੰ ਚਲਾਉਂਦੇ ਆ। ਪੁਲਿਸ ਤਾਂ ਉਹੀ ਆ ਜਿਹਨੇ ਟੈਰਰਿਜ਼ਮ ਖਤਮ ਕੀਤਾ, ਜਿਹਨੇ ਪੁਲਿਸ ਨੇ ਤਾਂ ਪੰਜਾਬ।
ਇੱਕ ਬਿੱਟੂ ਜੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਪਹਿਲੀ ਗੱਲ ਕਹੀ ਸੀ ਮਹਾਰਾਜ ਦੀ ਬੇਅਦਬੀ ਵਾਲੇ ਕੋਈ ਵੀ ਹੋਏ ਅੰਦਰ ਦਵਾਂਗੇ ਦੋਸ਼ੀ ਭਾਲ ਕੇ, ਪਰ ਹਾਲੇ ਤੱਕ ਕੁਝ ਨਹੀਂ ਹੋਇਆ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਹੁਣ ਤਾਂ ਆਪ ਤੇ ਆ ਗਈ ਉਹੀ ਗੱਲ।
ਹਾਂਜੀ,
ਜੇ ਨਾ ਉੱਥੇ ਬਾਦਲ ਸਾਹਿਬ ਨੂੰ, ਨਾ ਕਿਸੇ ਜਿਹੜਾ ਡਿਪਟੀ ਸੀਐਮ ਸੀ ਜਿਹਨਾਂ ਕੋਲ ਹੋਮ ਮੈਕ ਸੁਖਬੀਰ ਸਿੰਘ ਬਾਦਲ ਨੂੰ, ਹੁਣ ਇਹਨਾਂ ਤੇ ਕਿਉਂ ਪਰਚਾ ਨਾ ਦਰਜ ਹੋਵੇ ਬਈ? ਜਿਹੜੇ ਖੱਟਰ ਹੋਣੀ ਨੇ ਜਾਂ ਉਹਨਾਂ ਦਾ ਹੋਮ ਮਿਨਿਸਟਰ ਹੈ ਵਿੱਚ, ਉਹ ਤੇ ਕਿਉਂ ਨਾ ਪਰਚਾ ਦਰਜ ਹੋਵੇ ਹੁਣ? ਪਰ ਇਹ ਟੋਟਲ ਸਟੰਟ, ਲੱਤਾਂ 'ਚ ਜਾਨ ਹੀ ਹੈ ਨਹੀਂ, ਲੱਤਾਂ 'ਚ ਜਾਨ ਹੀ ਹੈ ਨਹੀਂ ਗੀ ਇਹਨਾਂ ਦੀ ਸਰਕਾਰ 'ਚ ਵੀ ਇਹ ਕਿਸੇ ਮਜੀਠੀਏ ਨੂੰ, ਕਿਸੇ ਬਾਦਲ ਵੱਲ ਜਾਂ ਕਿਸੇ ਵੱਲ ਝਾਕ ਸਕਣ। ਉਹ ਤਿਲਾਂ 'ਚ ਉਹ ਤੇਲ ਹੀ ਹੈ ਨਹੀਂ।
Thank you sir.